ਇਹ ਭੂਮੀਆਂ ਆਵਲਾ ਜੀ, ਇਹ ਵੀ ਲੀਵਰ ਤੋਂ ਬਹੁਤ ਵਧੀਆ। ਜਿੱਦਾਂ ਇਹਦਾ ਆਪਾਂ ਵਰਤੋਂ ਕਰਦੇ ਹਾਂ, ਜਿੱਦਾਂ ਪਾਣੀ 'ਚ ਕੁੱਟ ਕੇ ਥੋੜ੍ਹਾ ਜਿਹਾ ਪਾਣੀ ਪੀ ਲਓ ਜਾਂ ਖਾ ਲਓ ਜੀ, ਹੈ ਨਾ।
ਆ
ਆਹ ਦੇਖੋ ਨਾਲ ਲੱਗੇ ਹੋਏ ਵੀ ਆ ਜੀ, ਬਰੀਕ ਬਰੀਕ ਫਲ ਜਾ ਜੀ। ਤਾਂਦਲਾ ਜੀ।
ਤਾਂਦਲਾ।
ਹਾਂਜੀ ਹਾਂਜੀ, ਤਾਂਦਲਾ ਜੀ, ਸਾਗ ਵਾਸਤੇ ਵਰਤਿਆ ਜਾਂਦਾ।
ਹਾਂ, ਆਮ ਹੀ ਹੁੰਦਾ ਆਪਣੇ।
ਹਾਂਜੀ, ਆਮ ਹੀ ਹੁੰਦਾ ਜੀ। ਹਾਂਜੀ ਹਾਂਜੀ, ਚਿੱਬੜ ਤੋੜਿਆ ਦੇਖੋ ਜੀ, ਹਾਂਜੀ, ਪੱਕੇ ਹੋਏ ਜੀ
ਚਿੱਬੜ ਤੋੜ ਰਹੇ ਆ ਨਾ? ਅੱਛਾ, ਤੁਸੀਂ ਚਿੱਬੜਾਂ ਦੁਆਲੇ ਹੋਏ। ਲਓ ਜੀ, ਆ ਚਿੱਬੜ ਆ।
ਕੁਦਰਤ। ਹਾਂਜੀ, ਦੋ ਟਕਾ ਦੇ ਆਪਣੇ ਕੋਲ ਜੀ।
ਜੇ ਆਹ ਜਰਾ ਗੰਨਾ ਦੇਖ ਲਓ, ਆ ਗੰਨੇ ਦੀ ਪੂਰੀ ਹਜੇ ਹਰੀ ਆ। ਇਹਨੂੰ ਕੌਣ ਲੈਮਨ ਗ੍ਰਾਸ ਕਹਿ ਦੂ? ਇਹਨੂੰ ਜੰਗਲੀ ਘਾਹ ਜ਼ਰੂਰ ਬੋਲਦੇ ਨੇ।
ਹੁਣ ਕਲਮ ਲਾਉਣੀ ਆ ਤਾਂ ਵੀ ਉੱਤੇ ਲਾ ਕੇ ਜੈਲ ਜੀ ਲਾ ਦਿਓ ਜੀ, ਕਲਮ ਸੁੱਕਦੀ ਨਹੀਂ, ਹਵਾ ਨਹੀਂ ਪੈਂਦੀ।
ਹਾਂ, ਕਲਮ ਸੁੱਕਦੀ ਨਹੀਂ। ਲੋਕ
ਆਮ ਜਿਹੜਾ ਪੱਥਰ ਚਾਟਿਆ ਤਾਂ ਬਾਕਿਆਂ ਹੀ ਸਿਹਤ ਵੀ ਬੜੀ ਵਧੀਆ ਜੀ, ਪੱਥਰ ਨੂੰ ਪੱਥਰੀ ਨੂੰ ਰਹਿਣ ਨਹੀਂ ਦਿੰਦੀ ਜੀ। ਅਸ਼ਵਗੰਧਾ ਜੀ।
ਦੇਖ ਲਓ, ਆਪ ਹੀ ਉੱਗੀ ਆ ਹੈ।
ਹਾਂਜੀ ਹਾਂਜੀ, ਕੁਦਰਤੀ ਬੂਟੀ ਆ ਜੀ।
ਅਸਲ ਚਾਹੁੰਦੇ ਆ ਨਾ, ਜੇ ਅਸਲ ਚਾਹੁੰਦੇ ਆ ਤੇ ਫੇਰ ਉਹ ਜਿਹੜਾ ਕਰੇਲਾ ਹੁੰਦਾ ਨਾ, ਉਹ ਮਲਿਆਂ ਦੇ ਉੱਤੇ ਉੱਗਦਾ। ਸਤਿ ਸ਼੍ਰੀ ਅਕਾਲ ਜੀ ਪਿਆਰੇ ਦੋਸਤੋ। ਪਿਛਲੀ ਵਾਰੀ ਨਾ ਅਸੀਂ ਗੱਲ ਕੀਤੀ ਸੀ ਪੰਜਾਬੀ ਸੁਪਰ ਫੂਡ ਦੀ। ਸੁਪਰ ਫੂਡ ਜਿਹੜਾ ਕਿ ਸਾਡੇ ਆਮ ਲੋਕਾਂ ਦੇ ਖੇਤਾਂ 'ਚ ਜਾਂ ਸਾਡੇ ਘਰਾਂ ਦੇ ਆਲੇ ਦੁਆਲੇ ਉੱਗਦਾ, ਪਰ ਸਾਨੂੰ ਕਦਰ ਕੋਈ ਨਹੀਂ। ਕਈ ਲੋਕ ਟਿੱਚਰਾਂ ਕਰਦੇ ਸੀ, ਇਹ ਨਵੇਂ ਨਵੇਂ ਡਾਕਟਰ ਉੱਠ ਜਾਂਦੇ ਆ ਜੀ ਹਰ ਰੋਜ਼। ਡਾਕਟਰ ਨਹੀਂ ਉੱਠੇ, ਨਾ ਅਸੀਂ ਡਾਕਟਰ ਆ, ਨਾ ਅਸੀਂ ਹਕੀਮ ਆ, ਅਸੀਂ ਕੁਛ ਨਹੀਂ ਗੇ। ਇਹ ਉਹ ਚੀਜ਼ਾਂ ਬਾਰੇ ਵੈਸੇ ਹੀ ਦੱਸ ਰਹੇ ਆ ਕਿ ਜਿਹੜੀਆਂ ਚੀਜ਼ਾਂ ਦਾ ਸੇਵਨ ਸਾਡੇ ਵੱਡੇ ਵਡੇਰੇ ਕਰਦੇ ਰਹੇ ਨੇ ਤੇ ਕਰਦੇ ਹੁੰਦੇ ਸੀ। ਅਸੀਂ ਅੱਜ ਮਾਡਰਨ ਹੋਣ ਦੇ ਚੱਕਰ 'ਚ ਇਹ ਸਭ ਕੁਝ ਗਵਾਤਾ। ਠੀਕ ਹੈ ਜੀ। ਸੋ ਮੈਂ ਮੇਰਾ ਮਨ ਕੀਤਾ ਕਿ ਜਿੱਥੇ ਤੁਸੀਂ ਉਹ ਪਿਛਲੀ ਵੀਡੀਓ ਇੰਨੀ ਜ਼ਿਆਦਾ ਦੇਖੀ, ਤੁਹਾਨੂੰ ਇਹ ਵੀ ਦਿਖਾਉਣਾ ਚਾਹੀਦਾ ਕੁਛ ਚੀਜ਼ਾਂ ਰਹਿ ਗਈਆਂ ਸੀ। ਸੋ ਅੱਜ ਤੁਹਾਨੂੰ ਦਿਖਾਲਦੇ ਆ ਕਿ ਕੁਛ ਚੀਜ਼ਾਂ ਉਹ ਕਿਹੜੀ ਕਿਹੜੀਆਂ ਆ। ਤੇ ਇੱਧਰ ਭਾਜੀ Dalbir Singh maheru ਹੁਣੀ ਲੱਗੇ ਹੋਏ ਆ। ਭਾਜੀ ਕੀ ਤੋੜਦੇ ਆ ਆਪਾਂ?
ਇਹ ਜੀ ਚਿੱਬੜ ਆ ਜੀ। ਹਾਂਜੀ ਹਾਂਜੀ, ਚਿੱਬੜ ਤੋੜਿਆ ਦੇਖੋ ਜੀ, ਹਾਂਜੀ, ਪੱਕੇ ਹੋਏ ਜੀ
ਚਿੱਬੜ ਤੋੜ ਰਹੇ ਆ ਨਾ? ਅੱਛਾ, ਤੁਸੀਂ ਚਿੱਬੜਾਂ ਦੁਆਲੇ ਹੋਏ ਆ। ਲਓ ਜੀ, ਆ ਚਿੱਬੜ ਆ
ਕੁਦਰਤ। ਹਾਂਜੀ, ਦੋ ਟਕਾ ਦੇ ਆਪਣੇ ਕੋਲ ਜੀ।
ਜਿਹੜੇ ਆਪਣੇ ਕੋਲ ਦੋ ਤਰ੍ਹਾਂ ਦੇ ਆ।
ਹਾਂਜੀ, ਇੱਕ ਆਹ ਹੋ ਰਿਹਾ ਜੀ ਫਾੜੀਆਂ ਵਾਲੇ, ਇੱਕ ਆਹ ਸਾਫ਼ ਆ ਜੀ।
ਹਾਂ, ਇਹ ਫਾੜੀਆਂ ਵਾਲੇ ਵਰਗੇ ਹਨਾ, ਫਾੜੀਆਂ ਵਾਲੇ ਆ ਇਹ ਹਨਾ, ਫਾੜੀਆਂ ਵਾਲੇ ਆ ਹੋ ਗਏ ਤੇ ਆ ਜਿਹੜੇ ਆ ਉਹ ਆ ਆ ਹੋ ਗਿਆ ਸਿੱਧੇ ਸਾਫ।
ਹਾਂਜੀ ਹਾਂਜੀ, ਆਹ ਸਾਫ਼, ਦੂਜੇ ਸਾਫ਼। ਹਾਂਜੀ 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 ਹਾਂਜੀ, ਸਾਫ਼।
ਲਓ ਜੀ, ਚਿੱਬੜਾਂ ਦੀ ਚਟਣੀ ਹਜੇ ਵੀ ਬਹੁਤ ਸਾਰੇ ਲੋਕ ਕਹਿੰਦੇ ਅਸੀਂ ਖਾਂਦੇ ਆ, ਤੇ ਪਰ ਹੁਣ ਅੱਗੇ ਤਾਂ ਬੱਚੇ ਆਮ ਹੀ ਖਾਂਦੇ ਹੁੰਦੇ ਸੀ ਨਾ ਚੀਜ਼ਾਂ ਨੂੰ ਹਨਾ।
ਚਲੋ ਤੋੜ ਤੋੜ ਲਾ। ਇਹ ਆਪਾਂ ਨੂੰ ਜੀ ਕੁਦਰਤ ਨੇ ਦਿੱਤੀਆਂ ਹੋਈਆਂ ਚੀਜ਼ਾਂ ਇਹ ਜੀ।
ਹੂੰ
ਚਲੋ ਜੀ, ਇਹ ਹੁਣ ਤੱਕ ਵੀ ਇਹ ਖਤਮ ਨਹੀਂ ਹੋਈਆਂ ਅੱਜ, ਜੋ ਆਪਾਂ ਨੂੰ ਕੁਦਰਤ ਨੇ ਦੇ ਦਿੱਤੀਆਂ ਖਤਮ ਨਹੀਂ ਹੋ ਸਕੀਆਂ, ਪਰ ਆਪਾਂ ਇਹਦੀ ਵਰਤੋਂ ਨਹੀਂ ਕਰਦੇ ਜੀ।
ਹੂੰ ਹੂੰ ਉਹ ਫਿਰ ਚਿੱਬੜ ਹੋ ਗਿਆ ਨਾ, ਉਹ ਤਾਂ ਐਵੇਂ ਹੀ ਉਹ ਇਹਦਾ ਕੀ ਖਾਣਾ।
ਇਹ ਸਿਹਤ। ਹਾਂਜੀ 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 ਹਾਂਜੀ, ਆਪਣੇ ਤੰਦਰੁਸਤੀ ਵਾਸਤੇ ਸਭ ਤੋਂ ਵਧੀਆ ਇਹ ਜੀ, ਇਹੋ ਜਿਹੀਆਂ ਜਿਹੜੀਆਂ ਆਪਣੇ ਕੁਦਰਤ ਨੇ ਦਿੱਤੀਆਂ ਹੋਈਆਂ ਚੀਜ਼ਾਂ ਜੀ।
ਆਜੋ ਦਿਖਾ ਲਈਏ ਕੁਝ ਹੋਰ ਵੀ ਐਦਾਂ ਆਮ ਹੀ ਉੱਗੀਆਂ ਚੀਜ਼ਾਂ ਜਿਹੜੀਆਂ ਕਿ ਆਪਾਂ ਵਰਤਦੇ ਨਹੀਂ, ਪਰ ਆਪਾਂ ਨੂੰ ਵਰਤਣੀਆਂ ਚਾਹੀਦੀਆਂ ਨੇ। ਸਾਡੀ ਸਾਡੀ ਸੋਚ ਆ।
ਇਹ ਭੂਮੀਆਂ ਆਵਲਾ ਜੀ।
ਭੂਮੀ ਆਮਲਾ ਇਹ ਕੀ ਹੁੰਦਾ ਵੈਸੇ ਭਾਜੀ?
ਹਾਂਜੀ ਹਾਂਜੀ, ਇਹ ਵੀ ਲੀਵਰ ਤੋਂ ਬਹੁਤ ਵਧੀਆ। ਜਿੱਦਾਂ ਇਹਦਾ ਆਪਾਂ ਵਰਤੋਂ ਕਰਦੇ ਹਾਂ, ਜਿੱਦਾਂ ਪਾਣੀ 'ਚ ਕੁੱਟ ਕੇ ਥੋੜ੍ਹਾ ਜਿਹਾ ਪਾਣੀ ਪੀ ਲਓ ਜਾਂ ਖਾ ਲਓ ਜੀ, ਹੈ ਨਾ।
ਆ
ਆਹ ਦੇਖੋ ਨਾਲ ਲੱਗੇ ਹੋਏ ਵੀ ਆ ਜੀ, ਬਰੀਕ ਬਰੀਕ ਫਲ ਜਾ ਜੀ, ਆਹ ਫੁੱਲ ਜਾ ਜੀ। ਆਹ ਦੇਖੋ ਜੀ, ਇਹ ਆਹ ਆ ਗਿਆ ਜੀ।
ਹੂੰ ਦੇਖੋ
ਆਹ ਦੇਖੋ ਨਾਲ ਲੱਗਦਾ ਜੀ ਇੱਦਾਂ, ਨਿੱਕੇ ਨਿੱਕੇ ਬੂਟੇ ਰਹਿੰਦੇ ਬਸ।
ਕਿੰਨੇ ਸੋਹਣੇ ਇਹ। ਆਹੋ, ਇਹ ਬੂਟਾ ਜਿਹੜਾ ਹੈ ਬਹੁਤਾ ਵੱਡਾ ਨਹੀਂ ਹੁੰਦਾ ਹਨਾ।
ਹਾਂਜੀ, ਵੱਡਾ ਨਹੀਂ ਹੁੰਦਾ ਜੀ।
ਇਹ ਆਪਾਂ ਸੇਵਨ ਕਿੱਦਾਂ ਕਰਨਾ ਹੁੰਦਾ ਇਹਨਾਂ ਦਾ?
ਜਿੱਦਾਂ ਪੱਤੇ ਕਾ ਮਾੜਾ ਘੁੱਟ ਕੇ ਰਸ ਪੀ ਲਓ, ਰਸ ਕੱਢ ਕੇ ਲੀਵਰ ਵਾਸਤੇ ਬਹੁਤ ਵਧੀਆ ਚੀਜ਼ ਹੁੰਦੀ ਸੀ ਇਹ ਜੀ।
ਹੂੰ ਇਹ ਭੂਮੀ ਆਮਲਾ, ਮੈਂ ਸੁਣਿਆ ਇਹਦੇ ਬਾਰੇ, ਆਪਾਂ ਅੱਗੇ ਪਿਛਲੀ ਵੀਡੀਓ 'ਚ ਨਹੀਂ ਸੀ ਦੱਸਿਆ ਕਿਸੇ ਨੂੰ ਇਹਦੇ ਬਾਰੇ ਹਨਾ।
ਹਾਂਜੀ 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 ਹਾਂਜੀ। ਦੇਖੋ ਕੁਦਰਤ ਨੇ ਜੋ ਆਪਾਂ ਨੂੰ ਜੜੀਆਂ ਬੂਟੀਆਂ ਦਿੱਤੀਆਂ ਜੀ, ਸਮਝ ਲਓ ਵੀ।
ਹੂੰ ਅੱਜ ਕੱਲ੍ਹ ਆਮ ਹੀ ਆ ਹਨਾ।
ਹਾਂਜੀ ਹਾਂਜੀ, ਆਮ ਹੀ ਆ ਜੀ, ਕੁਦਰਤ ਤਾਂ ਦੇਈ ਜਾਂਦੀ ਪਰ ਆਪਾਂ ਨੂੰ ਨਹੀਂ ਜਾਣਕਾਰੀ ਨਹੀਂ ਗੀ ਜੀ।
ਹੂੰ ਆਪਾਂ ਪੱਟ ਕੇ ਉਹ ਮਾਰਨਾ, ਤੁਸੀਂ ਆ ਛੱਡੇ ਆ ਬੰਨੇ, ਕੋਈ ਹੋਰ ਹੋਵੇ ਉਹਨੇ ਤੇ
ਇਹ ਤਾਂ ਹਾਂਜੀ ਹਾਂਜੀ ਹਾਂਜੀ। ਆਹ ਦੇਖੋ ਜੀ, ਇਹ ਤਾਂ ਬਹੁਤ ਵਧੀਆ ਚੀਜ਼ ਹੈ ਜੀ ਆਹ।
ਜੀ ਆਪਾਂ ਸੇਵਨ ਕਰ ਸਕਦੇ ਆ, ਇਦਾਂ ਵੀ ਕਰ ਸਕਦੇ ਸਿੱਧਾ।
ਹਾਂਜੀ ਹਾਂਜੀ, ਟੇਸਟ ਬਹੁਤ ਵਧੀਆ ਜੀ ਇਹ ਤਾਂ।
ਹਾਂ, ਟੇਸਟੀ ਆ, ਮੈਂ ਵੀ ਖਾ ਕੇ ਦੇਖਿਆ।
ਹਾਂ, ਟੇਸਟ ਬਹੁਤ ਵਧੀਆ। ਹਾਂਜੀ
ਸੋ ਬਈ ਬੜੇ ਟੇਸਟੀ ਚੀਜ਼ ਆ, ਕਦੇ ਭੂਮੀ ਆਮਲੇ ਦੀ ਵਰਤੋਂ ਕਰਕੇ ਦੇਖੋ। ਗਿਆਨੀ ਜੀ, ਆ ਆ ਹੁਣ ਦੱਸਿਓ ਆ ਕੀ ਹੈ ਆਈਟਮ?
ਹਾਂਜੀ। ਆਹ ਹੈਗਾ ਜੀ ਤਾਂਦਲਾ ਜੀ।
ਤਾਂਦਲਾ।
ਹਾਂਜੀ ਹਾਂਜੀ, ਤਾਂਦਲਾ ਜੀ, ਸਾਗ ਵਾਸਤੇ ਵਰਤਿਆ ਜਾਂਦਾ।
ਹਾਂ, ਆਮ ਹੀ ਹੁੰਦਾ ਆਪਣੇ।
ਹਾਂਜੀ, ਆਮ ਹੀ ਹੁੰਦਾ ਜੀ। ਹੁਣ ਅੱਜ ਕੱਲ੍ਹ ਇਹ ਬਹੁਤ ਸਾਗ ਬਣਾਉਂਦੇ ਇਹਦਾ ਜੀ, ਬਹੁਤ ਲੈ ਕੇ ਜਾਂਦੇ ਹੁਣ, ਜਿੱਦਾਂ ਮੱਕੀ ਦੇ ਵਿੱਚ ਵੀ ਤੋੜ ਕੇ ਲਿਜਾਂਦੇ ਆ ਜੀ ਵੀ ਇਹਦਾ ਸਾਗ ਵਾਸਤੇ।
ਹੂੰ ਹੂੰ
ਇਹ ਚੀਜ਼ਾਂ ਆਪਣੇ ਕੋਲੋਂ, ਆਪਾਂ ਇਹਨਾਂ ਤੋਂ ਦੂਰ ਹੁੰਦੇ ਜਾਂਦੇ ਜੀ।
ਦੂਰ ਹੋ ਹੀ ਗਏ, ਹੁੰਦੇ ਕੀ ਜਾਂਦੇ ਆ, ਕਿੰਨੇ ਕੁ ਲੋਕ ਆ, ਗਿਣਤੀ ਦੇ ਲੋਕ ਆ ਜਿਹੜੇ ਇਹਦੀ ਵਰਤੋਂ।
ਹਾਂਜੀ ਹਾਂਜੀ, ਹੋ ਗਿਆ ਜੀ। ਪਰ ਹਾਲੇ ਵੀ ਜਿੱਦਾਂ ਜੀ ਸਾਡੇ ਪਿੰਡਾਂ ਦੇ ਲੋਕ ਜਿਹੜੇ ਲੋਕ ਆ ਜੀ, ਬਹੁਤ ਇਹਦੀ ਜ਼ਿਆਦਾ ਮਤਲਬ ਹਾਲੇ ਵੀ ਵਰਤੋਂ ਕਰ ਰਹੇ ਜੀ।
ਹੂੰ
ਹਾਂਜੀ, ਹਾਲੇ ਵੀ ਇਹਦਾ ਸਾਗ ਬਣਾ ਰਹੇ ਜੀ ਹਾਲੇ ਵੀ।
ਆ ਦੇਖੋ ਕਿੰਨੇ ਸੋਹਣੇ ਲਾਲ ਲਾਲ ਫੁੱਲ ਹੋਏ ਆ ਹਨਾ, ਗੁਲਾਬੀ ਜਿਹੇ,
ਹਾਂਜੀ ਹਾਂਜੀ। ਤੇ ਇੱਕ ਇਹਨੂੰ ਕੋਈ ਲਾਉਣ ਦੀ ਲੋੜ ਨਹੀਂ, ਆਪੇ ਹੋ ਜਾਂਦਾ ਜੀ।
ਬੜੇ ਆਪੇ ਹੀ ਹੋਣੇ ਆ, ਇਹ ਚੀਜ਼ਾਂ ਹੋਣੀਆਂ ਹੀ ਆਪੇ ਆ।
ਹਾਂਜੀ ਹਾਂਜੀ, ਆਪੇ। ਹਾਂਜੀ ਹਾਂਜੀ, ਆਪੇ ਹੋ ਜਾਣਾ, ਜਿੱਥੇ ਜਗ੍ਹਾ ਖਾਲੀ ਉੱਥੇ ਹੋ ਜਾਣਾ ਜੀ ਤਾਂਦਲਾ। ਇਹ ਤਾਂਦਲੇ ਦਾ ਸਾਗ ਸਭ ਤੋਂ ਵਧੀਆ ਗਿਣਿਆ ਗਿਆ ਜੀ ਇਹ।
ਹਾਂ ਹੂੰ
ਹੁਣ ਵੀ ਇਹ ਜਦੋਂ ਕੋਈ ਸਾਗ ਨਹੀਂ ਲੱਭਦਾ ਫਿਰ ਕਹਿੰਦੇ ਤਾਂਦਲਾ ਲੈ ਆਓ ਜੀ, ਤਾਂਦਲੇ ਦਾ ਸਾਗ ਬਣਾ ਲਓ ਜੀ।
ਬਿਲਕੁਲ। ਬੱਦਲਵਾਈ ਵੀ ਹੁੰਦੀ ਦੀਦੀ ਆ ਤੇ ਧੁੱਪ ਵੀ ਬੜੀ ਤਿੱਖੀ ਆ ਵੈਸੇ ਹਜੇ ਹਨਾ।
ਹਾਂਜੀ
ਆ ਜੀ ਇਹ ਜਿਹਨੂੰ ਦੁਨੀਆ ਸਾਨੂੰ ਫੋਨ ਕਰ ਕਰਕੇ ਕਈ ਕਹਿੰਦੇ ਆ ਇਹਦਾ ਲੈਮਨ ਗ੍ਰਾਸ ਆ, ਕਈ ਕੁਛ ਕਹੀ ਜਾਂਦੇ ਆ, ਕੋਈ ਕਹਿੰਦਾ ਤੁਸੀਂ ਜੀ ਮੂਰਖ ਬਣਾਉਣ ਡਏ ਆ ਜ਼ਿਮੀਂਦਾਰਾਂ ਨੂੰ ਜਾਂ ਕਿਸਾਨਾਂ ਨੂੰ।
ਹਾਂਜੀ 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 ਹਾਂਜੀ, ਪਤਾ ਹੁੰਦਾ ਨਹੀਂ ਜੀ।
ਹੈ ਯਾਰ, ਗੱਲ ਇਹ ਨਹੀਂ ਹੈ, ਗੱਲ ਆ ਕਿ ਜਦੋਂ ਆਪਾਂ ਨੂੰ ਜਾਣਕਾਰੀ ਹੈ ਨਹੀਂ ਜਿਹਦੇ ਬਾਰੇ।
ਹਾਂਜੀ ਹਾਂਜੀ, ਇਹ ਤਾਂ ਆਪਾਂ ਨੂੰ ਕੁਦਰਤ ਨੇ ਪਹਿਲਾਂ ਹੀ ਦਿੱਤਾ ਹੋਇਆ ਜੀ।
ਸੋ ਜਿਨ੍ਹਾਂ ਨੂੰ ਲੱਗਦਾ ਆ ਕਿ ਇਹ ਚੀਜ਼ਾਂ ਬਾਰੇ, ਇਹਨਾਂ ਚੀਜ਼ਾਂ ਦੇਸੀ ਚੀਜ਼ਾਂ ਬਾਰੇ ਆਪਾਂ ਮੂਰਖ ਬਣਾਉਂਦੇ ਆ ਜਾਂ ਆਪਣੀ ਵਿਦਵਤਾ ਝਾੜ ਰਹੇ ਆ, ਉਹਨਾਂ ਨੂੰ ਬੇਨਤੀ ਹੈ ਕਿ ਯਾਰ ਵੀ ਤੁਸੀਂ ਇਹਨਾਂ ਗੱਲਾਂ ਨੂੰ ਰਹਿਣ ਦਿਓ।
ਹਾਂਜੀ
ਤੇ ਆਹ ਜਰਾ ਗੰਨਾ ਦੇਖ ਲਓ, ਆਹ ਗੰਨੇ ਦੀ ਪੂਰੀ ਹਜੇ ਹਰੀ ਆ ਹਨਾ ਜੀ, ਹਜੇ ਹਰੀ ਆ, ਹਜੇ ਚੂਪਣ ਯੋਗ ਜਾਂ ਇਹ ਕਹਿ ਲਓ ਹਜੇ ਵਰਤੋਂ ਯੋਗ ਨਹੀਂ ਹੈ ਗੰਨਾ।
ਹਾਂਜੀ ਹਾਂਜੀ, ਆਪੇ ਨਹੀਂ ਹੋਇਆ ਜੀ। ਹਾਂਜੀ ਹਾਂਜੀ
ਪਰ ਇਹ ਗੰਨਾ ਹੈ ਕਿ ਨਹੀਂ ਹੈ, ਇਹਨੂੰ ਕੌਣ ਲੈਮਨ ਗ੍ਰਾਸ ਕਹਿ ਦੂ? ਇਹਨੂੰ ਜੰਗਲੀ ਘਾਹ ਜ਼ਰੂਰ ਬੋਲਦੇ ਨੇ, ਮੰਨਦੇ ਆ ਅਸੀਂ ਹਨਾ।
ਹਾਂਜੀ ਹਾਂਜੀ, ਜੰਗਲੀ ਜੰਗਲੀ ਕਮ ਗੰਨਾ ਵੀ ਬੋਲ ਦਿੰਦੇ ਜੀ, ਹੈ ਨਾ, ਜੋ ਕੁਦਰਤ ਨੇ ਦਿੱਤਾ ਆਪਾਂ ਨੂੰ ਪਹਿਲਾਂ ਜੀ।
ਤੇ
ਤੇ ਆਹ ਦੇਖੋ ਜੀ ਹਾਲੇ।
ਕਿੱਥੇ ਪਹੁੰਚ ਗਿਆ, ਮੇਰਾ ਖਿਆਲ ਆ ਵੀ ਦਸ ਫੁੱਟ ਚਲਾ ਗਿਆ ਆ, ਕਿਉਂਕਿ ਤੁਸੀਂ ਨੀਵੇਂ ਖੜੇ ਹੋ ਕਾਫੀ ਇਹ ਤੋਂ ਹਨਾ।
ਹਾਂਜੀ ਹਾਂਜੀ ਹਾਂਜੀ, ਹੁਣ ਹੋਣਾ ਜੀ, ਹੋਣਾ ਹੀ ਆ। ਹਾਂਜੀ ਹਾਂਜੀ
ਤੇ ਇਹ ਫੇਰ ਗਿਆਨੀ ਜੀ ਕਦੋਂ ਕੁ ਤੱਕ ਹੋ ਸਕਦਾ ਵੀ ਦੇਣ ਦੇ ਲਾਇਕ?
ਹਾਂਜੀ, ਜਦੋਂ ਆਪਣੇ ਕੋਲ ਹੋ ਗਿਆ ਜੀ, ਆਪਾਂ ਤੁਹਾਡੇ ਚੈਨਲ 'ਤੇ ਇਹਦੀ ਵੀਡੀਓ ਪਾਵਾਂਗੇ ਜੀ, ਅਤੇ ਫਿਰ ਥੋੜ੍ਹਾ ਥੋੜ੍ਹਾ ਕਰਕੇ ਸਾਰਿਆਂ ਨੂੰ ਦਿੱਤਾ ਜਾਊਗਾ ਜੀ। ਜਿੱਦਾਂ P R Panjab ਨੂੰ ਜਿੱਦਾਂ ਫੋਲੋ ਕਰ ਲਓ ਅਤੇ ਉਹਦੇ ਉੱਤੇ ਵੀਡੀਓ ਆਊਗੀ ਤਾਂ ਫਿਰ ਵੰਡਿਆ ਜਾਊਗਾ ਬੀਜ। ਇੱਕ ਮੈਂ ਬੇਨਤੀ ਹੋਰ ਕਰਦਾ ਜੀ, ਹਾਲੇ ਟੈਲੀਫੋਨ ਨੰਬਰ ਨਾ ਮੰਗੋ ਜੀ। ਇੱਦਾਂ ਜਦੋਂ ਬੀਜ ਤਿਆਰ ਹੋ ਗਿਆ, ਅਸੀਂ ਆਪੇ ਵੀਡੀਓ ਪਾ ਦੇਣੀ ਆ ਜੀ। ਅਤੇ ਪਿਛਲੇ ਸਾਲ ਵੀ ਵੰਡਿਆ ਸੀਗਾ ਜੀ ਅਤੇ ਐਤਕੀ ਵੀ ਵੰਡਿਆ ਜਾਊਗਾ ਜੀ, ਪਰ ਥੋੜ੍ਹਾ ਜਿਹਾ ਵੇਟ ਕਰ ਲਓ ਤਾਂ ਵਧੀਆ ਗੱਲ ਹੈ ਜੀ।
ਵੇਟ ਤਾਂ ਜੀ ਕਰਨੀ ਪੈਣੀ ਆ, ਬਿਨਾਂ ਵੇਟ ਦੇ ਤਾਂ ਸਵਾਦ ਹੀ ਕੋਈ ਨਹੀਂ।
ਹਾਂਜੀ, ਕਿਉਂ ਹਾਲੇ ਜੀ ਕੱਚਾ ਕਮਾਦ ਹੈ ਜੀ, ਹਾਲੇ ਫਾਇਦਾ ਨਹੀਂ ਇਹਦਾ।
ਕਈਆਂ ਨੂੰ ਲੱਗਦਾ ਹੈ ਕਿ ਨੰਬਰ ਜਿਹੜਾ ਉਹ ਜਾਣ ਕੇ ਨਹੀਂ ਦਿੱਤਾ, ਤੇ ਮੈਂ ਉਹਨਾਂ ਨੂੰ ਇੱਕ ਹੀ ਗੱਲ ਕਹਿੰਦਾ ਹੁੰਦਾ ਕਿ ਦੇਖੋ ਯਾਰ, ਤੁਹਾਡੀ ਮੇਰੇ ਨਾਲ ਗੱਲ ਹੋ ਗਈ ਜਾਂ ਭਾਜੀ ਦਲਵੀਰ ਸਿੰਘ ਉਹਨਾਂ ਨਾਲ ਹੋ ਗਈ, ਇੱਕ ਹੀ ਗੱਲ ਹੈ, ਤੁਸੀਂ ਇਦਾਂ ਨਾ ਸਮਝੋ।
ਹਾਂਜੀ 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 ਹਾਂਜੀ। ਇੱਦਾਂ ਜਿੱਦਾਂ ਜੀ ਹੁਣ ਜੇ ਆਪਾਂ ਕਹਿੰਦੇ, ਜਿੱਦਾਂ ਕਹਿੰਦੇ ਬੀਜ ਮੰਗਦੇ, ਪਰ ਹਾਲੇ ਇਹਦਾ ਟਾਈਮ ਵੀ ਨਹੀਂ ਆਇਆ ਲਾਉਣ ਦਾ ਜੀ, ਹਾਲੇ ਪੂਰੀ ਕੱਚੀ ਹੈ ਜੀ।
ਨਹੀਂ, ਇਹੀ ਮਸਲਾ ਆ, ਇਹੀ ਉਹਨਾਂ ਨੂੰ ਇਹ ਲੱਗਦਾ ਕਿ ਸ਼ਾਇਦ ਇਹ ਸਾਡੇ ਹੱਥੋਂ ਨਿਕਲ ਜਾਣੀ ਹੈ ਚੀਜ਼।
ਹਾਂਜੀ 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 ਹਾਂਜੀ
ਪਰ ਮੈਨੂੰ ਮੈਂ ਇੱਕ ਗੱਲ ਵਾਰ-ਵਾਰ ਕਹਿੰਦਾ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਚੈਨਲ ਨੂੰ ਫੋਲੋ ਕਰ ਲਓ ਇੰਸਟਾਗ੍ਰਾਮ, ਫੇਸਬੁੱਕ ਤੇ, ਇੱਥੇ ਵੀਡੀਓ ਪਾਵਾਂਗੇ। ਤੇ ਆਪਾਂ ਕੱਲਾ ਚਣ ਥੋੜੀ ਦਿਖਾਈਦਾ, ਆਪਾਂ ਤਾਂ ਬਹੁਤ ਕੁਝ ਦਿਖਾਈਦਾ।
ਹਾਂਜੀ
ਹੁਣ ਲਾਸਟ ਟਾਈਮ ਅਸੀਂ ਇੱਕ ਦੇਸੀ ਮੱਕੀ ਪੀਲੀ ਦਿਖਾ ਲਈ ਆ, ਜਿਹੜੀ ਕਿ ਇੱਕ ਟਾਂਡੇ ਨੂੰ ਇੱਕ ਹੀ ਛੱਲੀ ਲੱਗਣੀ ਆ, ਛੋਟੀ ਛੱਲੀ ਹੁੰਦੀ ਆ, ਹਨਾ ਜੀ।
ਹਾਂਜੀ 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 ਹਾਂਜੀ
ਉਹ ਹੁਣ ਜਿਨ੍ਹਾਂ ਤੱਕ ਜਿਨ੍ਹਾਂ ਨੇ ਚੈਨਲ ਫੋਲੋ ਕਰਿਆ, ਅਗਲਿਆਂ ਨੇ ਉੱਥੋਂ ਮੱਕੀ ਲੈ ਲਈ ਹੋਊਗੀ ਭਾਈ, ਠੀਕ ਆ।
ਹਾਂਜੀ
ਉਹ ਬਹੁਤ ਘੱਟ ਰਹਿ ਗਈ ਆ ਇਸ ਵਕਤ ਪੰਜਾਬ 'ਚ, ਲਾਉਂਦੇ ਨੇ ਲੋਕੀ ਪਰ ਬਹੁਤ ਘੱਟ ਆ। ਸੋ ਗੱਲ ਤਾਂ ਇਹ ਹੈ ਕਿ ਤੁਸੀਂ ਚੈਨਲ ਫੋਲੋ ਕਰ ਲਓ, ਸੋ ਤੁਹਾਨੂੰ ਨਵੀਆਂ ਨਵੀਆਂ ਇਸ ਤਰ੍ਹਾਂ ਦੀਆਂ ਕੋਈ ਨਾ ਕੋਈ ਚੀਜ਼ਾਂ ਆਪਾਂ ਦਿਖਾਉਂਦੇ ਰਹਿੰਦੇ ਆ।
ਹਾਂਜੀ ਹਾਂਜੀ
ਆਹ ਜਿਹੜੀ ਹਲਦੀ ਆ, ਇਹ ਵੀ ਆਰਗੈਨਿਕ ਆ, ਜਿੱਥੇ ਤੁਹਾਨੂੰ ਅਸੀਂ ਜੜੀਆਂ ਬੂਟੀਆਂ ਦਿਖਾ ਰਹੇ ਹਾਂ। ਹਲਦੀ ਤੁਸੀਂ ਕਹੋਗੇ ਇਹ ਕਿਉਂ ਦਿਖਾ ਰਹੇ? ਹਲਦੀ ਮੈਂ ਤੇ ਇਹ ਕਹਿੰਦਾ ਹੁੰਦਾ ਕਿ ਕਿਸਾਨਾਂ ਨੂੰ ਉਤਸ਼ਾਹਿਤ ਕਰੋ ਕਿ ਉਹ ਹਲਦੀ ਬੀਜਣ ਤੇ ਉਹਨਾਂ ਕੋਲੋਂ ਸਿੱਧੀ ਹਲਦੀ ਜਿਹੜੀ ਆ ਉਹ ਲਈ ਜਾਵੇ, ਠੀਕ ਹੈ ਜੀ।
ਹਾਂਜੀ ਹਾਂਜੀ
ਮਤਲਬ ਕਿ ਤੁਸੀਂ ਜਿਹੜਾ ਫਿਆਉਣ ਵਾਲਾ ਆ ਕਿਸਾਨ ਹੀ ਭਾਵੇਂ ਫਿਆ ਲਵੇ, ਸੋ ਇੱਕ ਤੁਸੀਂ ਉਹਦਾ ਫਰਕ ਤੇ ਬਾਜ਼ਾਰ ਦੀ ਹਲਦੀ ਦਾ ਫਰਕ ਦੇਖਿਓ।
ਹਾਂਜੀ ਹਾਂਜੀ ਹਾਂਜੀ
ਤੇ ਜੇ ਕਿਸੇ ਨੂੰ ਸ਼ੱਕ ਹੋਵੇ ਤੁਸੀਂ ਕਿਸੇ ਕਿਸਾਨ ਤੋਂ ਸਿੱਧੀ ਖਰੀਦ ਕੇ ਦੇਖ ਲਓ ਜਿਹੜੇ ਬੀਜਦੇ। ਮੈਂ ਮਤਲਬ ਮੇਰਾ ਦਾਅਵਾ ਹੈ ਇਸ ਗੱਲ ਦਾ, ਕਿਉਂ?
ਹਾਂਜੀ ਹਾਂਜੀ।
ਕਿਉਂਕਿ ਮੈਨੂੰ ਪਤਾ ਉਹਦਾ ਕੁਆਲਿਟੀ ਦਾ ਫਰਕ ਹੋਊ। ਹਾਂ, ਉਹਨੇ ਮਿਲਾਵਟ ਨਾ ਕੀਤੀ ਹੋਵੇ, ਉਹਨੇ ਉਹਨੇ ਮਿਲਾਵਟ ਨਾ ਕੀਤੀ ਹੋਵੇ, ਉਹਨੇ ਨਾ ਬੇਈਮਾਨੀ ਕੀਤੀ ਹੋਵੇ ਕਿਸਾਨ ਨੇ।
ਮਿਲਾਵਟ ਬਹੁਤ ਹੋ ਰਹੀ, ਮਿਲਾਵਟ ਬਹੁਤ ਹੋ ਰਹੀ ਜਿਹੜੀ ਆਮ ਹਲਦੀ ਆਪਾਂ ਲਿਆਉਂਦੇ। ਹਾਂਜੀ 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 ਹਾਂਜੀ। ਨਾਲੇ ਵਰਤੋਂ 'ਚ ਆਪਣੇ ਦੋ ਟਾਈਮ ਹੀ ਵਰਤੋਂ ਹੁੰਦੀ ਹੈ ਜੀ, ਸਵੇਰੇ ਸ਼ਾਮੀ ਜੀ।
ਹਾਂ, ਤਾਂ ਦੇਖ ਲਓ ਕਿੰਨੀ ਸੋਹਣੀ ਤੇ ਕਿੰਨੀ ਨਿਕਲਿਆ ਉਹ ਭਾਜੀ ਇੰਨੇ ਕੁ ਏਰੀਏ ਚੋਂ।
ਹਲਦੀ ਤਾਂ ਬਹੁਤ ਨਿਕਲ ਆਉਂਦੀ ਹੈ ਜਿੱਦਾਂ ਜੀ, ਪਰ ਮੈਂ ਤਾਂ ਇਹੋ ਅਪੀਲ ਕਰਦਾ ਕਿਸਾਨ ਵੀਰਾਂ ਨੂੰ
ਹੂੰ
ਬਈ ਜਿਹਨੇ ਚੱਲ ਜਿਹਦੇ ਕੋਲ ਜਗ੍ਹਾ ਨਹੀਂ ਗੀ ਉਹਨੂੰ ਤਾਂ ਮੁੱਲ ਲੈਣੀ ਲੈਣੀ ਆ ਜੀ, ਕਿਸਾਨ ਹੋ ਕੇ ਵੀ ਮੁੱਲ ਲਵੇ ਹਲਦੀ ਜੀ।
ਮਿਲਾਵਟੀ ਜੀ, ਫਿਰ ਫਾਇਦਾ ਕੀ ਹੋਇਆ ਜੀ?
ਕਿਸਾਨ ਹੋ ਕੇ ਬਾਕੀ ਚੀਜ਼ਾਂ ਵੀ ਮੁੱਲ ਲਵੇ ਤੇ ਉਹ ਗੱਲ ਤਾਂ ਉਹ ਵੀ ਨਹੀਂ ਸੋਹਣੀ।
ਹਾਂਜੀ ਹਾਂਜੀ, ਨਹੀਂ ਸੋਹਣੀ ਲੱਗਦੀ ਜੀ।
ਅਸੀਂ ਆਪਣੇ ਜੋਗੇ ਫਲ, ਆਪਣੇ ਜੋਗੀਆਂ ਸਬਜ਼ੀਆਂ, ਆਪਣੇ ਜੋਗੀਆਂ ਦਾਲਾਂ ਬੀਜ ਸਕਦੇ ਹਾਂ ਜਿੰਨੀਆਂ ਕੁ ਹੋ ਸਕਦੀਆਂ ਨੇ।
ਹਾਂਜੀ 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 ਹਾਂਜੀ, ਬੀਜ ਸਕਦੇ ਜੀ। ਹਾਂਜੀ ਹਾਂਜੀ
ਸੋ ਨਾਲ ਹੀ ਆਪਣੇ ਦੋਸਤਾਂ ਲਈ ਬੀਜੋ, ਆਂਢ ਗੁਆਂਢ ਲਈ ਬੀਜੋ, ਉਹ ਇੱਕ ਚੇਨ ਤਾਂ ਬਣਾਓ, ਦੇਖਿਓ ਕਿੰਨੀ ਸੋਹਣੀ ਚੇਨ ਬਣਦੀ ਹੈ ਤੁਹਾਡੀ।
ਹਾਂਜੀ। ਮੈਂ ਕਿਹਾ ਤਾਂ ਥੋੜ੍ਹੇ ਜਿਹੇ ਬੂਟੇ ਲਾਏ ਹੋਏ ਘਰ ਦੀ ਵਰਤੋਂ ਲਈ ਮੁੱਕਦੇ ਨਹੀਂ ਜੀ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਥੋੜ੍ਹਾ ਜਿਹਾ ਜਗ੍ਹਾ ਜਿੱਦਾਂ ਹੈ ਨਾ, ਮਰਲੇ ਦਾ ਤੀਜਾ ਕੁ ਹਿੱਸਾ ਹੀ ਲਾਤਾ ਤਾਂ ਵੀ ਨਹੀਂ ਮੁੱਕਣੀ ਘਰ ਦੀ ਵਰਤੋਂ ਵਾਸਤੇ ਇਹ ਜੀ, ਜ਼ਰੂਰੀ ਲਾਉਣੀ ਚਾਹੀਦੀ ਇਹ ਜੀ।
ਆ ਜਾਓ। ਹੂੰ ਇੱਥੇ ਘਾਹ ਬਹੁਤ ਜ਼ਿਆਦਾ ਹਨਾ ਗਿਆਨੀ ਜੀ, ਇਹ ਘਾਹ ਦਾ ਕੀ ਮਸਲਾ ਹੈ?
ਹਾਂਜੀ, ਇਹ ਵੀ ਜਿੱਦਾਂ ਜੀ ਪਸ਼ੂਆਂ ਵਾਸਤੇ ਇੱਕ ਬਾਹਲੀ ਵਧੀਆ ਚੀਜ਼ ਹੈ ਜੀ, ਇੱਕ ਕੁਦਰਤ ਇੱਕ ਕੁਦਰਤ ਨੇ ਦਿੱਤੀ ਹੋਈ ਹੈ ਜੀ, ਇੱਕ ਆਪਾਂ ਆਪ ਲਾਉਂਦੇ ਹਾਂ ਜੀ।
ਹੂੰ
ਮੰਨ ਲਓ ਹੁਣ ਬਾਜਰਾ ਲਿਆ ਕੇ ਜਾਂ ਕੋਈ ਹੋਰ ਪੱਠਿਆਂ ਦਾ ਚਰੀ ਲਾਤੀ ਹੈ ਜੀ, ਇੱਕ ਜਿਹੜੀ ਆਪਣਾ ਕੁਦਰਤ ਨੇ ਦਿੱਤੀ ਹੋਈ ਹੈ ਜੀ, ਇਹ 'ਚ ਤੋਂ ਉਹ 'ਚ ਫਰਕ ਬੜਾ ਜੀ।
ਹੂੰ ਹੂੰ ਅੱਛਾ ਜੀ, ਅੱਛਾ ਜੀ, ਪੱਕੀ ਗੱਲ ਹੈ।
ਹਾਂਜੀ ਹਾਂਜੀ, ਇਹ ਤਾਂ ਕਰਕੇ ਸਪਰੇ, ਹਾਂਜੀ, ਕਿਤੇ ਦਵਾਈ ਸਪਰੇ ਨਹੀਂ ਕਰਦੇ ਹੁੰਦੇ ਵੀ ਕਹਿਣਾ ਚਲੋ ਕੋਈ ਪੱਠਿਆਂ ਵਾਲਾ ਵੱਢ ਜਾਊਗਾ ਜੀ ਪਸ਼ੂਆਂ ਵਾ।
ਹੂੰ ਹੂੰ ਤੁਸੀਂ ਆਪ ਵੀ ਪਾਉਂਦੇ ਹੋ?
ਹਾਂਜੀ ਹਾਂਜੀ, ਪਾ ਦਈਦਾ ਜੀ। ਸਭ ਤੋਂ ਵਧੀਆ ਇਹਦੇ ਨਾਲ ਦੀ ਰੀਸ ਹੀ ਨਹੀਂ ਗੀ ਜੀ। ਉਹ ਪਸ਼ੂ ਦੀ ਤੰਦਰੁਸਤੀ ਵਾਸਤੇ ਵੀ ਸਭ ਤੋਂ ਵਧੀਆ ਵਾ ਜੀ, ਦੁੱਧ ਦੀ ਕੁਆਲਿਟੀ ਵੀ ਬਣਾਉਂਦਾ ਇਹ ਜੀ।
ਹੂੰ ਇਹ ਚੀਜ਼।
ਹਾਂਜੀ, ਦੁੱਧ ਵਧਾਉਂਦਾ ਵੀ ਇਹ ਜੀ।
ਅੱਛਾ ਜੀ।
ਹਾਂਜੀ ਹਾਂਜੀ। ਹੁਣ ਆਪਾਂ ਜੇ ਆਪਾਂ ਜਿੰਨਾ ਮਰਜ਼ੀ ਬਾਜਰਾ ਚਰੀ ਪਾ ਦਈਏ ਜੀ, ਉਹਨਾਂ ਦੁੱਧ ਵਧਣਾ ਨਹੀਂ।
ਤੇ ਲੋਕੀ ਤਾਂ ਸਪਰੇਅ ਕਰਕੇ, ਹਾਂ,
ਜਿੱਦਾਂ ਇਹ ਪਹੂ ਚੁਗਦਾ ਜਾਂ ਇਹਨੂੰ ਆਪਾਂ ਕੱਟ ਕੇ ਪਾਉਂਦੇ ਆ ਜੀ, ਇਹ ਦੁੱਧ ਵਧੂਗਾ ਇਹਦਾ ਜੀ।
ਤੇ ਲੋਕੀ ਤਾਂ ਸਪਰੇਅ ਕਰ ਦਿੰਦੇ ਨੇ।
ਹਾਂਜੀ, ਪਰ ਨਹੀਂ, ਜਿੱਦਾਂ ਜੀ ਆਪਾਂ ਉਹੀ ਤਾਂ ਗੱਲ ਹੈ ਜੀ, ਆਪਾਂ ਸੌਖਾ ਭਾਲਦੇ ਵੀ ਸੁੱਖ ਸਾਨੂੰ ਕਿੱਦਾਂ ਮਿਲੇ ਜੀ ਨਾ, ਵੀ ਮਾੜੇ ਜਿਹੇ ਪੱਠੇ ਦੋ ਚਾਰ ਮਿੰਟ ਵੱਢੋ, ਵੱਢ ਕੇ ਤੇ ਲੈ ਆਓ ਜੀ।
ਅੱਛਾ,
ਉਹ
ਇਹ ਦੇਖ ਲਓ ਵੀ ਫ੍ਰੀ ਚੀਜ਼ਾਂ ਦਿੱਤੀਆਂ ਹੋਈਆਂ ਕੁਦਰਤ ਨੇ ਹਨਾ।
ਹਾਂਜੀ ਹਾਂਜੀ, ਕੁਦਰਤ ਨੇ ਲਾ ਦੇਈ ਜਾਂਦਾ ਆਪਾਂ ਨੂੰ ਜੀ, ਪਰ ਆਪਾਂ ਇਹਦੀ ਵਰਤੋਂ ਨਹੀਂ ਕਰਦੇ।
ਅਸੀਂ ਚਿੱਬੜ ਤੋੜਦੇ ਤੋੜਦੇ ਰਿਕਾਰਡਿੰਗ ਲੱਗ ਗਏ ਕਰਨ। ਆ ਜਾਓ, ਤੂੰ ਇਹ ਕਹਿਣਾ ਕੀ ਕਰਦੇ ਨੇ ਇਹ। ਆ ਜਾਓ, ਹੋਰ ਦਿਖਾ ਦੇ ਤੁਹਾਨੂੰ ਚੀਜ਼ਾਂ। ਆਮ ਹੀ ਉੱਗੀਆਂ ਚੀਜ਼ਾਂ ਨੇ ਇਹ, ਆਪਣੇ ਆਪ ਉੱਗਦੀਆਂ ਨੇ, ਕੋਈ ਕੋਈ ਇਹਨਾਂ ਨੂੰ ਬੀਜਦਾ ਨਹੀਂ, ਕੋਈ ਇਹਨਾਂ ਨੂੰ ਪਾਣੀ ਨਹੀਂ ਦਿੰਦਾ।
ਹਾਂਜੀ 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 ਹਾਂਜੀ, ਨਹੀਂ ਦਿੰਦਾ ਜੀ।
ਠੀਕ ਹੈ ਨਾ ਜੀ?
ਹਾਂਜੀ
ਕੋਈ ਇਹਨਾਂ ਨੂੰ ਪਾਣੀ ਨਹੀਂ ਦਿੰਦਾ, ਕੋਈ ਇਹਨਾਂ ਨੂੰ ਬੀਜਦਾ ਨਹੀਂ। ਆ ਜਿਹੜਾ ਇਹਦੇ ਇਹਦੇ ਵਿੱਚ ਉਹ ਜਿਹੜੀ ਰੋਹ ਤੁਸੀਂ ਸਿੱਟੀ ਹੋਈ ਆ, ਮੈਲ ਸਿੱਟੀ ਆ, ਉਹ ਵੀ ਇਹਦੇ ਥੱਲੇ ਹੀ ਆ।
ਹਾਂਜੀ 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 ਹਾਂਜੀ, ਇਹਦੇ ਥੱਲੇ ਆ ਜੀ।
ਆ ਜਿਹੜਾ ਢੇਰ ਆ ਤੁਹਾਡਾ।
ਹਾਂਜੀ ਹਾਂਜੀ
ਅੱਛਾ, ਇਹੀ ਤੁਸੀਂ ਫਿਰ ਹੁਣ ਜਦੋਂ ਫਿਰ ਗਾਂ ਕਣਕ ਬੀਜਣੀ ਆ, ਇਹਨੂੰ ਸੁੱਟ ਦੇਣਾ, ਇਹਦੀ ਵਰਤੋਂ ਕਰ ਦੇਣਾ।
ਹਾਂਜੀ, ਇਹਦੀ ਵਰਤੋਂ ਕਰ ਦੇਣੀ, ਜਿੱਦਾਂ ਬਰਸ ਬਰਸੀਨ ਲਾਉਣਾ ਇਹ ਪਾ ਦੇਣਾ ਜੀ ਨਾਲ।
ਅੱਛਾ ਜੀ, ਅੱਛਾ, ਆ ਜਾਓ।
ਹਾਂਜੀ, ਥੋੜ੍ਹਾ ਥੋੜ੍ਹਾ ਇਹ ਸਭ ਤੋਂ ਜ਼ਿਆਦਾ ਤਾਕਤ ਬਣ ਜਾਂਦੀ ਜੀ। ਸਾਨੂੰ ਆਪਣੇ ਕੁਵਾਰ ਬੋਲਦੇ ਸੀਗੇ ਜੀ।
ਹੂੰ ਹੁਣ ਕੌਣ ਵਰਤਦਾ ਆ?
ਹਾਂਜੀ ਹਾਂਜੀ, ਬਹੁਤ ਵਧੀਆ ਹੁੰਦੀ ਜੀ ਹੁਣ।
ਨਹੀਂ, ਹੁਣ ਇਹਦਾ ਕੁਆਰ ਦਾ ਜੀ ਟ੍ਰੈਂਡ ਬਹੁਤ ਆ ਪਰ ਵਰਤੋਂ ਦਾ, ਪਰ ਇਹ ਵੀ ਬਾਜ਼ਾਰ ਨੇ ਕੈਪਚਰ ਕਰ ਲਈ।
ਹਾਂਜੀ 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 ਹਾਂਜੀ
ਹੁਣ ਬਾਜ਼ਾਰ ਵਾਲੇ ਹੀ ਜਿੱਦਾਂ ਕਹਿੰਦੇ ਆ ਉਦਾਂ ਇਹਨੂੰ ਵਰਤਦੇ ਆ ਜੀ, ਐਲੋਵੇਰਾ ਕਹਿ ਕੇ।
ਹਾਂਜੀ ਹਾਂਜੀ ਹਾਂਜੀ। ਆਹ ਦੇਖੋ ਕਿੰਨੀ ਵਧੀਆ ਜੀ ਇਹ। ਕੋਈ ਬੂਟਾ ਲਾਉਣਾ, ਕੋਈ ਕਲਮ ਕਲਮ ਲਾਉਣੀ ਆ ਤਾਂ ਵੀ ਉੱਤੇ ਲਾ ਕੇ ਜੈਲ ਜੀ ਲਾ ਦਿਓ ਜੀ, ਕਲਮ ਸੁੱਕਦੀ ਨਹੀਂ, ਹਵਾ ਨਹੀਂ ਪੈਂਦੀ।
ਹਾਂ, ਸਿੱਧਾ, ਹਾਂ, ਕਲਮ ਸੁੱਕਦੀ ਨਹੀਂ, ਬਹੁਤ ਵਧੀਆ ਤਰੀਕੇ ਨਾਲ ਕਲਮ ਹੋ ਜਾਂਦੀ ਆ ਹਨਾ।
ਹਾਂਜੀ, ਹਵਾ ਨਹੀਂ। ਹਾਂਜੀ ਹਾਂਜੀ, ਕਲਮ ਹੁੰਦੀ ਆ ਜੀ। ਆਹ ਪੱਥਰ ਚਾਟਿਆ ਜੀ,
ਹਾਂ,
ਆਹ ਦੇਖੋ ਕਿੰਨਾ ਵਧੀਆ ਜੀ ਇਹ ਵੀ।
ਪੱਥਰ ਚੱਟ ਬਾਰੇ ਵੀ ਲੋਕ,
ਹਾਂਜੀ, ਨਾ ਵੀ ਜਿਹੜਾ ਪੱਥਰ ਚਾਟਿਆ ਤਾਂ ਬਾਕ ਵਾਕਿਆ ਹੀ ਸਿਹਤ ਵੀ ਬੜੀ ਵਧੀਆ ਜੀ, ਪੱਥਰ ਨੂੰ ਪੱਥਰੀ ਨੂੰ ਰਹਿਣ ਨਹੀਂ ਦਿੰਦੀ ਜੀ।
ਹੂੰ ਗੱਲ ਤਾਂ ਇਹ ਵਰਤੋਂ ਦੀ ਆ ਨਾ, ਵਰਤੋਂ ਕਿੰਨੇ ਕੁ ਲੋਕ ਕਰਦੇ ਨੇ।
ਪਰ ਆਪਾਂ ਹਾਂਜੀ ਹਾਂਜੀ, ਵਰਤੋਂ ਤਾਂ ਹੋ ਗਿਆ ਜੀ। ਹੁਣ ਆਸਵਗੰਧਾ ਆ ਗਿਆ ਜੀ, ਦੇਖੋ ਜੀ।
ਆਹ ਆ ਅਸ਼ਵਗੰਧਾ,
ਹਾਂਜੀ ਹਾਂਜੀ, ਆਸਵਗੰਧਾ ਜੀ।
ਦੇਖ ਲਓ ਆਪ ਹੀ ਉੱਗੀ ਆ। ਹੈ,
ਹਾਂਜੀ ਹਾਂਜੀ, ਕੁਦਰਤੀ ਬੂਟੀ ਆ ਜੀ ਇਹਦਾ।
ਹਾਂ, ਬਹੁਤ ਹੀ ਵਧੀਆ। ਮਤਲਬ ਅਸ਼ਵਗੰਧਾ ਦਾ ਇੱਕ ਅੱਧਾ ਪੱਤਾ ਪਾ ਲਓ, ਥੋੜੀ ਜਿਹੀ ਗਲੋ ਪਾ ਲਓ, ਇੱਕ ਅੱਧਾ ਪੱਤਾ ਤੁਲਸੀ ਦਾ ਪਾ ਲਓ, ਕਾੜਾ ਬਣਾ ਕੇ ਪੀਓ, ਤੁਹਾਡੀ ਇਮਿਊਨਿਟੀ ਜਿਹੜੀ ਬੂਸਟ ਕਰ ਦਿੰਦੀ ਇਹ ਚੀਜ਼।
ਹਾਂਜੀ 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 ਹਾਂਜੀ, ਤੁਲਸੀ ਦਾ ਪਾ ਲਓ ਜੀ। ਹਾਂਜੀ ਹਾਂਜੀ, ਬਹੁਤ ਵਧੀਆ। ਅਮਰੂਦਾਂ ਦਾ ਪੱਤਾ ਪਾ ਲਓ, ਕੋਈ ਹੋਰ ਚੀਜ਼ ਪਾ ਲਓ ਇੱਦਾਂ ਜੀ।
ਹਾਂਜੀ ਹਾਂਜੀ, ਨਹੀਂ ਇਹ ਤਿੰਨ ਚੀਜ਼ਾਂ ਹੀ ਬਹੁਤ ਹੈ।
ਆਹ ਤੁਲਸੀ, ਆਹ ਤੁਲਸੀ ਆ ਗਈ ਜੀ।
ਆਹ ਤੁਲਸੀ ਆ, ਇਹ ਕਿਹੜੀ ਤੁਲਸੀ ਆ ਪਤਾ ਕੁਛ?
ਹੂੰ, ਉਹਦਾ ਆਪਣੇ ਬੜੇ ਚਿਰ ਦੀ ਉੱਡੀ ਹੋ ਜਾਂਦੇ ਬੂਟੇ ਜੀ।
ਬੜਾ ਵੱਡਾ ਪੱਤਾ। ਦੇਖ ਲਓ, ਇਹ ਚੀਜ਼ਾਂ ਆਮ ਆਪਣੇ ਆਪ ਉੱਗਣ ਵਾਲੀ ਕਹਾਣੀ ਆ। ਕਈ ਚਲੋ ਲਾਈਆਂ ਵੀ ਨੇ ਗਿਆਨੀ ਜੀ ਨੇ, ਪਰ ਇਹ ਆਮ ਹੀ ਉੱਗੀਆਂ ਚੀਜ਼ਾਂ ਜਿਹੜੀਆਂ ਕਿ ਆਪਾਂ ਕਦੇ ਵੀ ਵਰਤੋਂ ਨਹੀਂ ਕਰਦੇ।
ਹਾਂਜੀ
ਤੇ ਆਹ ਉਹ ਕਰੇਲੇ ਜਿਹੜੇ ਆਪਣੇ ਤੋਂ ਬਹੁਤ ਲੋਕਾਂ ਨੇ ਮੰਗੇ, ਪਰ ਇਹਦੇ ਬਾਰੇ ਮੈਂ ਇੱਕ ਗੱਲ ਦੱਸ ਦਵਾਂ, ਇਹਦੇ ਬੀਜ ਤਾਂ ਹੈਗੇ ਆ, ਪਰ ਇਹਦੇ ਬਾਰੇ ਮੈਂ ਇੱਕ ਗੱਲ ਸਮਝਾ ਦਵਾਂ ਵੀ ਇਹ ਜਿਹੜਾ ਆ ਨਾ, ਇਹ ਅਸੀਂ ਲਾ ਦਿੱਤਾ ਆ।
ਹਾਂਜੀ ਹਾਂਜੀ, ਬੀਜ ਵੀ ਰੱਖੇ ਜੀ, ਬੀਜ ਵੀ ਰੱਖੇ ਜੀ। ਹਾਂਜੀ ਹਾਂਜੀ ਹਾਂਜੀ,
ਇਹਦੇ ਨਾਲੋਂ ਵੀ ਵਧੀਆ ਜੇ ਤੁਸੀਂ ਇਹਨੂੰ ਅਸਲ ਅਸਲ ਚਾਹੁੰਦੇ ਆ ਨਾ, ਜੇ ਅਸਲ ਚਾਹੁੰਦੇ ਆ ਤੇ ਫਿਰ ਉਹ ਜਿਹੜਾ ਕਰੇਲਾ ਹੁੰਦਾ ਨਾ, ਉਹ ਮਲਿਆਂ ਦੇ ਉੱਤੇ ਉੱਗਦਾ।
ਆਹ ਵਾ ਜੀ, ਬਸ ਆਹ ਆਹ ਸਾਈਜ਼ ਹੁੰਦਾ ਜੀ।
ਤੁਹਾਨੂੰ ਮੈਂ ਕਿਸੇ ਦਿਨ ਉਹਦੇ ਬਾਰੇ ਜਾਣਕਾਰੀ ਦਊਂਗਾ, ਪਰ ਇਹ ਹਜੇ ਦੀ ਘੜੀ ਤੁਸੀਂ ਉੱਦਾਂ ਤੁਹਾਡੇ ਦੇਖਣ ਨੂੰ ਆਪਾਂ ਦੱਸ ਦਿੰਦੇ ਆ ਵੀ ਆਹ ਆਹ ਉਹ ਕਰੇਲੇ ਜਿਹੜੇ ਵਣ ਕਰੇਲਾ ਜਾਂ ਇਹਨੂੰ ਜੰਗਲੀ ਕਰੇਲਾ, ਹਾਂ ਸਾਈ ਕਰੇਲਾ ਜਾਂ ਸਾਈ ਕਰੇਲਾ, ਬਹੁਤ ਕੁਝ ਕਹਿੰਦੇ ਆ ਹਨਾ।
ਸਾਈ ਕਰੇਲਾ ਜੀ, ਸਾਈ ਕਰੇਲਾ। ਹਾਂਜੀ ਹਾਂਜੀ
ਪਰ ਇਹਨਾਂ ਕਰੇਲਿਆਂ ਦੀ ਵਰਤੋਂ ਘੱਟ ਆ ਲੋਕਾਂ 'ਚ ਹਨਾ, ਬਹੁਤ ਸਾਰੇ ਲੋਕ ਕਰਦੇ ਵੀ ਆ, ਵਧੀਆ ਕੀ ਚੀਜ਼ ਆ।
ਹਾਂਜੀ ਹਾਂਜੀ ਹਾਂਜੀ
ਮਤਲਬ ਇਹ ਆ ਦੋਸਤੋ ਕਿ ਉਹ ਚੀਜ਼ਾਂ ਜਿਹੜੀਆਂ ਕੁਦਰਤ ਨੇ ਤੁਹਾਨੂੰ ਦਿੱਤੀਆਂ ਹੋਈਆਂ ਨੇ, ਉਹਨਾਂ ਦੀ ਵਰਤੋਂ ਕਰਿਆ ਕਰੋ। ਸੋ ਇਹ ਆਮ ਹੀ ਚੀਜ਼ਾਂ ਉੱਗੀਆਂ ਹੁੰਦੀਆਂ,
ਹਾਂਜੀ, ਹਾਂ ਬਿਲਕੁਲ ਜੀ, ਕੁਦਰਤ ਦੇਈ ਜਾਂਦੇ ਆ ਜੀ, ਆਪਾਂ ਪੱਟੀ ਜਾਂਦੇ ਹਾਂ, ਫੇਰ ਹੋਈ ਜਾਂਦਾ ਦੇਖੋ ਜੀ।
ਉਹ ਫੇਰ ਹੋ ਜਾਂਦਾ।
ਹਾਂਜੀ, ਫੇਰ ਹੋਈ ਜਾਂਦਾ ਇੰਨੇ ਚਿਰ ਦਾ। ਜਿਵੇਂ ਆਪਣੇ ਕੁਦਰਤ ਨੇ, ਜਿੱਦਾਂ ਮੈਂ ਦੇਖਦਾ ਜੀ, ਜਦ ਦਾ ਮਨੁੱਖ ਧਰਤੀ ਸਾਜੀ ਹੋ ਗਈ ਅਕਾਲ ਪੁਰਖ ਪਰਮਾਤਮਾ ਨੇ ਜੀ, ਉਦੋਂ ਦੇ ਦਿਲ ਆਪਾਂ ਨੂੰ ਕੁਦਰਤ ਨੇ ਚੀਜ਼ਾਂ ਦਿੱਤੀਆਂ, ਪਰ ਆਪਾਂ ਨੂੰ ਆਪਾਂ ਇਹਨਾਂ ਚੀਜ਼ਾਂ ਤੋਂ ਟੁੱਟ ਚੁੱਕੇ ਹਾਂ ਜੀ।
ਜੀ ਜੀ,
ਪੁਰਾਣੇ।
ਸੋ ਵਰਤਿਆ ਕਰੋ ਜਿੰਨੀਆਂ ਵੀ ਵਰਤ ਸਕਦੇ ਆ, ਥੋੜ੍ਹੀ ਥੋੜ੍ਹੀਆਂ ਵਰਤੋ। ਬਾਕੀ ਡਾਕਟਰ ਨਹੀਂ ਗੇ ਅਸੀਂ, ਨਾ ਹਕੀਮ ਆ, ਕੁਛ ਨਹੀਂ ਗੇ, ਸਿਰਫ ਇੱਕ ਕੁਦਰਤ ਨਾਲ ਜੁੜਨ ਦਾ ਸੁਨੇਹਾ ਆ P R Panjab ਵੱਲੋਂ। ਕਿਉਂ ਜੀ, ਹਨਾ ਜੀ?
ਹਾਂ ਹਾਂਜੀ ਬਿਲਕੁਲ ਬਿਲਕੁਲ ਜੀ। ਹਾਂਜੀ
ਸੋ ਮਕਸਦ ਸੀ ਸਾਡਾ ਕਿ ਵੈਸੇ ਹੀ ਖੜੇ ਖੜੇ ਕੁਛ ਬੈਠੇ ਮਿਲੇ ਤੇ ਤੁਹਾਨੂੰ ਦੱਸ ਦਈਏ ਕਿ ਨੰਬਰ ਜਾਂ ਤੁਸੀਂ ਜਿਹੜੀਆਂ ਗੱਲਾਂ, ਬਹੁਤ ਸਾਰੇ ਦੋਸਤ ਕਹਿੰਦੇ ਕਿ ਸਾਨੂੰ ਨੰਬਰ ਦੇ ਦਿਓ, ਅਸੀਂ ਗੱਲ ਕਰਨੀ, ਸਾਡੇ ਨਾਲ ਗੱਲ ਹੋ ਗਈ, ਇਹਨਾਂ ਨਾਲ ਹੋ ਗਈ, ਇੱਕ ਹੀ ਗੱਲ ਹੈ ਭਾਜੀ।
ਹਾਂਜੀ ਬਿਲਕੁਲ ਜੀ।
ਕੋਈ ਵੀ ਸੁਨੇਹਾ ਦੇਣਾ ਹੁੰਦਾ ਸਾਡਾ ਵੀ ਇਹਨਾਂ ਨੂੰ ਦੇ ਦਿਆ ਕਰੋ, ਕੋਈ ਗੱਲ ਨਹੀਂ। ਸੋ ਨੰਬਰ ਹਜੇ ਰੁਕ ਜਾਓ, ਗੱਲ ਕੀ ਹੈ ਕਿ ਤੁਸੀਂ ਫੋਨ ਕਰਨ ਲੱਗ ਜਾਣਾ, ਸੋ ਆਲਰੇਡੀ ਦਿਨ 'ਚ ਬਹੁਤ ਫੋਨ ਆਉਂਦੇ ਨੇ, ਸੋ ਹਜੇ ਰੁਕ ਜਾਓ ਜੀ ਥੋੜ੍ਹੇ ਜਿਹੇ ਦਿਨ, ਬਾਕੀ ਆਪਾਂ ਕੰਟੈਕਟ ਜਲਦੀ ਕਰਾਂਗੇ ਜਦੋਂ ਮੱਕੀ ਦਾ, ਕਣਕ ਇਹਦਾ, ਬਾਕੀ ਆਪਣੀ ਦਾ ਚਣ ਦਾ ਬੀ ਅਵੇਲੇਬਲ ਹੋਇਆ, ਆਪਾਂ ਤੁਹਾਨੂੰ ਦੱਸ ਦਿਆਂਗੇ।
ਹਾਂਜੀ ਹਾਂਜੀ
ਠੀਕ ਹੈ ਜੀ।
ਹਾਂ ਹਾਂਜੀ ਬਿਲਕੁਲ ਬਿਲਕੁਲ ਜੀ।
ਸੋ ਠੀਕ ਹੈ ਜੀ, ਗੱਲਾਂ ਬਾਤਾਂ ਕਾਫੀ ਹੋ ਗਈਆਂ ਹਨਾ ਜੀ।
ਹਾਂ ਓਕੇ ਜੀ, ਓਕੇ ਜੀ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਫਿਰ ਮਿਲਦੇ ਹਾਂ ਜੀ, ਸਤਿ ਸ਼੍ਰੀ ਅਕਾਲ।